ਇਸ ਦੇ ਵਿੱਚ ਸ੍ਰੀ ਗੌਰਵ ਯਾਦਵ IPS DGP Punjab ਜੀ ਵੱਲੋਂ ਮਾੜੇ ਅਨਸਰਾਂ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਸ੍ਰੀ ਅਜੇ ਗਾਂਧੀ IPS SSP Moga ਜਿਹਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ ਇੱਕ ਮੋਗਾ ਪੁਲਿਸ ਨੂੰ ਜਿਹੜੀ ਇੱਕ ਕਾਮਯਾਬੀ ਹਾਸਲ ਹੋਈ ਆ। ਇਹਦੇ ਵਿੱਚ ਜਿਹੜੇ ਪੰਜ ਦੋਸ਼ੀ ਗ੍ਰਿਫਤਾਰ ਹੋਏ ਆ, ਜਿਨ੍ਹਾਂ ਤੇ ਪਹਿਲਾਂ ਵੀ ਟੀਟੂ ਪੁੱਤਰ ਗੁਰਦਿਆਲ ਤੇ ਤਿੰਨ ਮੁਕੱਦਮੇ ਦਰਜ ਆ, ਚਮਕੌਰ ਸਿੰਘ ਤੇ ਚਾਰ ਮੁਕੱਦਮੇ ਦਰਜ ਆ, ਆਕਾਸ਼ ਤੇ ਦੋ ਤੇ ਬਲਬੀਰ ਸਿੰਘ ਗੱਗੀ ਤੇ ਚਾਰ ਮੁਕੱਦਮੇ, ਕਵਾੜੀਆ ਇੱਕ ਉਹਦੇ ਤੇ ਵੀ ਸਨੀ ਕੁਮਾਰ ਕਵਾੜੀਆ ਜਿਹੜਾ ਕੋਟੀ ਸੇਖਾਂ ਦਾ, ਉਹਦੇ ਤੇ ਵੀ ਪਹਿਲਾਂ ਦੋ ਮੁਕੱਦਮੇ ਦਰਜ ਆ। ਇਹਦੇ ਵਿੱਚ ਕਰੀਬ ਕੋਈ 20-25 ਲੱਖ ਦੀ ਜਿਹੜੀ ਚੋਰੀ ਹੋਈ ਸੀ ਸੈਂਟਰੀ ਦੇ ਸਮਾਨ ਦੀ, ਉਹਦੇ ਵਿੱਚੋਂ ਕੁਛ ਸਮਾਨ ਸਾਨੂੰ ਕਰੀਬ 90,000 ਦਾ ਜਿਹੜੀ ਰਿਕਵਰੀ ਹੋ ਗਈ ਆ। ਇਹ ਪੰਜੇ ਦੋਸ਼ੀ ਗ੍ਰਿਫਤਾਰ ਕਰ ਲਿਆ। ਇਹਨਾਂ ਤੋਂ ਹਲੇ ਹੋਰ ਪੁੱਛਗਿੱਛ ਕਰਕੇ ਜਿਹੜਾ ਇਹਨਾਂ ਨੇ ਹੋਰ ਕਿਤੇ ਵੀ ਸਮਾਨ ਵੇਚਿਆ, ਉਹਦੇ ਵਿੱਚ ਜਲਦੀ ਤੋਂ ਜਲਦੀ ਰਿਕਵਰੀ ਕੀਤੀ ਜਾਊਗੀ ਤੇ ਇਹਨਾਂ ਦੇ ਖਿਲਾਫ ਜਿਹੜੀ ਹੋਰ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਇਹਨਾਂ ਦੇ ਨਾਲ ਹੋਰ ਵੀ ਕੋਈ ਸਾਥੀ ਹੈ ਜੀ?
ਉਹਦੇ ਵਿੱਚ ਹੁਣ ਇੰਟਰੋਗੇਸ਼ਨ 'ਚ ਗੱਲ ਇਹ ਸਾਰੀ ਸਾਹਮਣੇ ਆਊਗੀ, ਜਿਹੜਾ ਹੋਰ ਵੀ ਹੋਊਗਾ ਉਹਦੇ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਊ।
ਇਹ ਕਿਹੜੀ ਜਗ੍ਹਾ ਤੇ ਚੋਰੀ ਹੋਈ ਸੀ ਜੀ?
ਇਹ ਆਪਣੇ ਅੰਮ੍ਰਿਤਸਰ ਰੋਡ ਤੇ ਆ ਜੀ, ਸੈਂਟਰੀ ਦੀ ਦੁਕਾਨ ਸੀ, ਉੱਥੋਂ ਚੋਰੀ ਹੋਈ ਸੀਗੀ।
ਕਿੰਨੀ ਚੋਰੀ ਹੋਈ ਸੀ ਸਰ ਉੱਥੋਂ?
ਉੱਥੋਂ ਉਹਨਾਂ ਦੇ ਦੱਸਣ ਮੁਤਾਬਕ 20-25 ਲੱਖ ਦੀ ਆ। ਗੁਰੂ ਨਾਨਕ ਸੈਂਟਰੀ ਸਟੋਰ ਸੀਗਾ ਤੇ ਹੁਣ ਬਾਕੀ ਇਹਨਾਂ ਦੀ ਅੱਗੇ ਪੁੱਛਗਿੱਛ 'ਚ ਸਾਰੀ ਗੱਲ ਸਾਹਮਣੇ ਆਊ। ਇਸ ਦੇ ਵਿੱਚ ਸ੍ਰੀ ਗੌਰਵ ਯਾਦਵ IPS DGP Punjab ਜੀ ਵੱਲੋਂ ਮਾੜੇ ਅਨਸਰਾਂ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਸ੍ਰੀ ਅਜੇ ਗਾਂਧੀ IPS SSP Moga ਜਿਹਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ ਇੱਕ ਮੋਗਾ ਪੁਲਿਸ ਨੂੰ ਜਿਹੜੀ ਇੱਕ ਕਾਮਯਾਬੀ ਹਾਸਲ ਹੋਈ ਆ। ਇਹਦੇ ਵਿੱਚ ਜਿਹੜੇ ਪੰਜ ਦੋਸ਼ੀ ਗ੍ਰਿਫਤਾਰ ਹੋਏ ਆ, ਜਿਨ੍ਹਾਂ ਤੇ ਪਹਿਲਾਂ ਵੀ ਟੀਟੂ ਪੁੱਤਰ ਗੁਰਦਿਆਲ ਤੇ ਤਿੰਨ ਮੁਕੱਦਮੇ ਦਰਜ ਆ, ਚਮਕੌਰ ਸਿੰਘ ਤੇ ਚਾਰ ਮੁਕੱਦਮੇ ਦਰਜ ਆ, ਆਕਾਸ਼ ਤੇ ਦੋ ਤੇ ਬਲਬੀਰ ਸਿੰਘ ਗੱਗੀ ਤੇ ਚਾਰ ਮੁਕੱਦਮੇ, ਕਵਾੜੀਆ ਇੱਕ ਉਹਦੇ ਤੇ ਵੀ ਸਨੀ ਕੁਮਾਰ ਕਵਾੜੀਆ ਜਿਹੜਾ ਕੋਟੀ ਸੇਖਾਂ ਦਾ, ਉਹਦੇ ਤੇ ਵੀ ਪਹਿਲਾਂ ਦੋ ਮੁਕੱਦਮੇ ਦਰਜ ਆ। ਇਹਦੇ ਵਿੱਚ ਕਰੀਬ ਕੋਈ 20-25 ਲੱਖ ਦੀ ਜਿਹੜੀ ਚੋਰੀ ਹੋਈ ਸੀ ਸੈਂਟਰੀ ਦੇ ਸਮਾਨ ਦੀ, ਉਹਦੇ ਵਿੱਚੋਂ ਕੁਛ ਸਮਾਨ ਸਾਨੂੰ ਕਰੀਬ 90,000 ਦਾ ਜਿਹੜੀ ਰਿਕਵਰੀ ਹੋ ਗਈ ਆ। ਇਹ ਪੰਜੇ ਦੋਸ਼ੀ ਗ੍ਰਿਫਤਾਰ ਕਰ ਲਿਆ। ਇਹਨਾਂ ਤੋਂ ਹਲੇ ਹੋਰ ਪੁੱਛਗਿੱਛ ਕਰਕੇ ਜਿਹੜਾ ਇਹਨਾਂ ਨੇ ਹੋਰ ਕਿਤੇ ਵੀ ਸਮਾਨ ਵੇਚਿਆ, ਉਹਦੇ ਵਿੱਚ ਜਲਦੀ ਤੋਂ ਜਲਦੀ ਰਿਕਵਰੀ ਕੀਤੀ ਜਾਊਗੀ ਤੇ ਇਹਨਾਂ ਦੇ ਖਿਲਾਫ ਜਿਹੜੀ ਹੋਰ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਇਹਨਾਂ ਦੇ ਨਾਲ ਹੋਰ ਵੀ ਕੋਈ ਸਾਥੀ ਹੈ ਜੀ?
ਉਹਦੇ ਵਿੱਚ ਹੁਣ ਇੰਟਰੋਗੇਸ਼ਨ 'ਚ ਗੱਲ ਇਹ ਸਾਰੀ ਸਾਹਮਣੇ ਆਊਗੀ, ਜਿਹੜਾ ਹੋਰ ਵੀ ਹੋਊਗਾ ਉਹਦੇ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਊ।
ਇਹ ਕਿਹੜੀ ਜਗ੍ਹਾ ਤੇ ਚੋਰੀ ਹੋਈ ਸੀ ਜੀ?
ਇਹ ਆਪਣੇ ਅੰਮ੍ਰਿਤਸਰ ਰੋਡ ਤੇ ਆ ਜੀ, ਸੈਂਟਰੀ ਦੀ ਦੁਕਾਨ ਸੀ, ਉੱਥੋਂ ਚੋਰੀ ਹੋਈ ਸੀਗੀ।
ਕਿੰਨੀ ਚੋਰੀ ਹੋਈ ਸੀ ਸਰ ਉੱਥੋਂ?
ਉੱਥੋਂ ਉਹਨਾਂ ਦੇ ਦੱਸਣ ਮੁਤਾਬਕ 20-25 ਲੱਖ ਦੀ ਆ। ਗੁਰੂ ਨਾਨਕ ਸੈਂਟਰੀ ਸਟੋਰ ਸੀਗਾ ਤੇ ਹੁਣ ਬਾਕੀ ਇਹਨਾਂ ਦੀ ਅੱਗੇ ਪੁੱਛਗਿੱਛ 'ਚ ਸਾਰੀ ਗੱਲ ਸਾਹਮਣੇ ਆਊ। ਇਸ ਦੇ ਵਿੱਚ ਸ੍ਰੀ ਗੌਰਵ ਯਾਦਵ IPS DGP Punjab ਜੀ ਵੱਲੋਂ ਮਾੜੇ ਅਨਸਰਾਂ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਸ੍ਰੀ ਅਜੇ ਗਾਂਧੀ IPS SSP Moga ਜਿਹਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ ਇੱਕ ਮੋਗਾ ਪੁਲਿਸ ਨੂੰ ਜਿਹੜੀ ਇੱਕ ਕਾਮਯਾਬੀ ਹਾਸਲ ਹੋਈ ਆ। ਇਹਦੇ ਵਿੱਚ ਜਿਹੜੇ ਪੰਜ ਦੋਸ਼ੀ ਗ੍ਰਿਫਤਾਰ ਹੋਏ ਆ, ਜਿਨ੍ਹਾਂ ਤੇ ਪਹਿਲਾਂ ਵੀ ਟੀਟੂ ਪੁੱਤਰ ਗੁਰਦਿਆਲ ਤੇ ਤਿੰਨ ਮੁਕੱਦਮੇ ਦਰਜ ਆ, ਚਮਕੌਰ ਸਿੰਘ ਤੇ ਚਾਰ ਮੁਕੱਦਮੇ ਦਰਜ ਆ, ਆਕਾਸ਼ ਤੇ ਦੋ ਤੇ ਬਲਬੀਰ ਸਿੰਘ ਗੱਗੀ ਤੇ ਚਾਰ ਮੁਕੱਦਮੇ, ਕਵਾੜੀਆ ਇੱਕ ਉਹਦੇ ਤੇ ਵੀ ਸਨੀ ਕੁਮਾਰ ਕਵਾੜੀਆ ਜਿਹੜਾ ਕੋਟੀ ਸੇਖਾਂ ਦਾ, ਉਹਦੇ ਤੇ ਵੀ ਪਹਿਲਾਂ ਦੋ ਮੁਕੱਦਮੇ ਦਰਜ ਆ। ਇਹਦੇ ਵਿੱਚ ਕਰੀਬ ਕੋਈ 20-25 ਲੱਖ ਦੀ ਜਿਹੜੀ ਚੋਰੀ ਹੋਈ ਸੀ ਸੈਂਟਰੀ ਦੇ ਸਮਾਨ ਦੀ, ਉਹਦੇ ਵਿੱਚੋਂ ਕੁਛ ਸਮਾਨ ਸਾਨੂੰ ਕਰੀਬ 90,000 ਦਾ ਜਿਹੜੀ ਰਿਕਵਰੀ ਹੋ ਗਈ ਆ। ਇਹ ਪੰਜੇ ਦੋਸ਼ੀ ਗ੍ਰਿਫਤਾਰ ਕਰ ਲਿਆ। ਇਹਨਾਂ ਤੋਂ ਹਲੇ ਹੋਰ ਪੁੱਛਗਿੱਛ ਕਰਕੇ ਜਿਹੜਾ ਇਹਨਾਂ ਨੇ ਹੋਰ ਕਿਤੇ ਵੀ ਸਮਾਨ ਵੇਚਿਆ, ਉਹਦੇ ਵਿੱਚ ਜਲਦੀ ਤੋਂ ਜਲਦੀ ਰਿਕਵਰੀ ਕੀਤੀ ਜਾਊਗੀ ਤੇ ਇਹਨਾਂ ਦੇ ਖਿਲਾਫ ਜਿਹੜੀ ਹੋਰ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਇਹਨਾਂ ਦੇ ਨਾਲ ਹੋਰ ਵੀ ਕੋਈ ਸਾਥੀ ਹੈ ਜੀ?
ਉਹਦੇ ਵਿੱਚ ਹੁਣ ਇੰਟਰੋਗੇਸ਼ਨ 'ਚ ਗੱਲ ਇਹ ਸਾਰੀ ਸਾਹਮਣੇ ਆਊਗੀ, ਜਿਹੜਾ ਹੋਰ ਵੀ ਹੋਊਗਾ ਉਹਦੇ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਊ।
ਇਹ ਕਿਹੜੀ ਜਗ੍ਹਾ ਤੇ ਚੋਰੀ ਹੋਈ ਸੀ ਜੀ?
ਇਹ ਆਪਣੇ ਅੰਮ੍ਰਿਤਸਰ ਰੋਡ ਤੇ ਆ ਜੀ, ਸੈਂਟਰੀ ਦੀ ਦੁਕਾਨ ਸੀ, ਉੱਥੋਂ ਚੋਰੀ ਹੋਈ ਸੀਗੀ।
ਕਿੰਨੀ ਚੋਰੀ ਹੋਈ ਸੀ ਸਰ ਉੱਥੋਂ?
ਉੱਥੋਂ ਉਹਨਾਂ ਦੇ ਦੱਸਣ ਮੁਤਾਬਕ 20-25 ਲੱਖ ਦੀ ਆ। ਗੁਰੂ ਨਾਨਕ ਸੈਂਟਰੀ ਸਟੋਰ ਸੀਗਾ ਤੇ ਹੁਣ ਬਾਕੀ ਇਹਨਾਂ ਦੀ ਅੱਗੇ ਪੁੱਛਗਿੱਛ 'ਚ ਸਾਰੀ ਗੱਲ ਸਾਹਮਣੇ ਆਊ।